ਸੰਤ ਹੁਣ ਵੀ ਕਹਿੰਦੇ ਨੇ, ਅਰਦਾਸ ਕਰਾਉਂਦੇ ਨੇ ਲੋਕ ਸੰਤਾਂ ਤੋਂ, ਇਹ ਸਭ ਭੁਲੇਖੇ ਪਾਏ ਹੋਏ ਨੇ। ਉਹਨਾਂ ਦੇ ਭੁਲੇਖਿਆਂ ਦੇ ਖਿਲਾਫ ਗੱਲ ਹੈ ਇਹ ਵੀ ਦਾਤ ਕਿਸੇ ਨੂੰ ਪੁੱਛ ਕੇ ਨਹੀਂ ਦੇਣੀ, ਇਸ ਕਰਕੇ ਕਿਸੇ ਕੋਲ ਜਾਣ ਦੀ ਲੋੜ ਨਹੀਂ ਵੀ ਸਾਨੂੰ ਆਹ ਦਾਤ ਚਾਹੀਦੀ ਹੈ, ਕਿਸੇ ਤੇ ਅਰਦਾਸ ਕਰਾਉਣ ਦੀ ਲੋੜ ਨਹੀਂ। ਪਰ ਲੋਕ ਕਰਾਉਂਦੇ ਨੇ, ਇਹ ਠੱਗ ਸੰਤ ਕਰਦੇ ਨੇ। ਉਹ ਇਹ ਨਹੀਂ ਕਹਿੰਦੇ ਵੀ ਸਾਡਾ ਅਸੀਂ ਭਾਈ ਅਸੀਂ ਨਹੀਂ ਕਰਨੀ ਅਰਦਾਸ, ਮੰਗਣੀ ਤਾਂ ਪਹਿਲੀ ਤਾਂ ਗੱਲ ਹੈ ਜਿਹੜਾ ਆਦਮੀ ਆਪਣੇ ਵਾਸਤੇ ਆਪ ਨਹੀਂ ਮੰਗਦਾ, ਜੇ ਅੱਵਲ ਤਾਂ ਲੋੜ ਹੀ ਨਹੀਂ ਮੰਗਣ ਦੀ, Bin tudh hor je mangna ਸਿਰ ਦੁੱਖਾਂ ਕੇ ਦੁੱਖ। ਪਰ ਜੇ ਕੋਈ ਮੰਗਦਾ ਵੀ ਹੈ ਫਿਰ ਆਪ ਕਿਉਂ ਨਹੀਂ ਮੰਗਦਾ? ਉਹ ਸਾਈਕਲ ਮੈਨੂੰ ਚਾਹੀਦਾ, ਮੈਂ ਕਹਾਂ ਵੀ ਉਹ ਤੇ ਮੈਂ ਤਾਂ ਮੰਗਣ ਜਾਣਾ ਨਹੀਂ ਵੀ ਤੂੰ ਲਿਆ ਦੇ, ਵੀ ਉਹਨਾਂ ਦੇ ਘਰ ਮੈਂ ਤਾਂ ਜਾਣਾ ਨਹੀਂ ਮੰਗਣ, ਮੈਂ ਛੋਟਾ ਹੋਊਗਾ ਜੇ ਮੰਗੂਗਾ ਜਾ ਕੇ, ਤੂੰ ਮੈਨੂੰ ਲਿਆ ਦੇ ਮੰਗ ਕੇ। ਆ ਤੂੰ ਕਹਿ ਦੇ ਉਹਨੂੰ ਸਾਈਕਲ ਚਾਹੀਦਾ ਕਿ ਤੂੰ ਅਫਸਰ ਹੈ, ਵੀ ਤੈਨੂੰ ਸੁਨੇਹਾ ਦੇ ਦੇਵੇ ਤੇਰਾ ਜਾ ਕੇ, ਤੂੰ ਤਾਂ ਵੱਡਾ ਹੋਇਆ ਪਰਮੇਸ਼ਰ ਨੂੰ। ਫਿਰ ਇਹ ਵੀ ਹੰਕਾਰ ਦਾ ਪ੍ਰਤੀਕ ਹੈ। ਤੂੰ ਨਹੀਂ ਮੰਗਦਾ, ਤੂੰ ਹੰਕਾਰੀ ਹੈ। ਫਿਰ
ਵੱਡੀ ਵਡਿਆਈ ਜਾਣੈ ਆਲਉ।
ਵੱਡੀ ਵਡਿਆਈ ਇਸ ਕਰਕੇ ਵੀ ਉਹਦੀ, ਉਹ ਹਰ ਪ੍ਰਾਣੀ ਦੀ ਭਾਸ਼ਾ ਜਾਣਦਾ, ਹਰ ਜੀਵ ਦੀ ਭਾਸ਼ਾ ਜਾਣਦਾ। ਜੀਵ ਕਿਹੜੇ ਕਿਹੜੇ ਨੇ? ਚਾਰ ਖਾਣੀਆਂ ਤਾਂ ਇੱਥੇ ਹੀ ਨੇ। ਚਲੋ ਆਪਾਂ ਹੋਰ ਖਾਣੀਆਂ ਦੀ ਗੱਲ ਨਹੀਂ ਕਰਦੇ, ਗੁਰਬਾਣੀ ਨੇ ਵੀ ਨਹੀਂ ਕੀਤੀ। ਗੁਰਬਾਣੀ ਕਹਿੰਦੀ ਹੈ ਕੇਤਿਆ ਖਾਣੀ ਕੇਤਿਆ ਬਾਣੀ। ਜਿੰਨੀਆਂ ਖਾਣੀਆਂ ਨੇ ਸਾਰਿਆਂ ਦੀ ਬਾਣੀ ਜਾਣਦਾ, ਬਾਣੀ ਬੋਲੀ ਤੇ ਅਸੀਂ ਤਾਂ ਜਾਣਦੇ ਨਹੀਂ ਬੋਲੀ ਸਾਰਿਆਂ ਦੀ, ਆਦਮੀ ਤਾਂ ਕੋਈ ਜਾਣਦਾ ਨਹੀਂ। ਤੇ ਪਰਮੇਸ਼ਰ ਦਾ ਜਾਣਦਾ ਜਾਣਿਆ ਲਾਓ, ਨਾਨਕ ਨਹੀਂ ਜਾਣਦਾ ਲਾਓ ਸਾਰਿਆਂ ਦਾ। ਇਸ ਕਰਕੇ ਨਾਨਕ ਗੁਰੂ ਨਹੀਂ ਹੋ ਸਕਦਾ, ਗੁਰੂ ਪਰਮੇਸ਼ਰ ਹੈ। ਕਿਉਂਕਿ ਵੱਡੀ ਵਡਿਆਈ ਜਾਣੇ ਅਲਾਓ, ਹਰ ਇੱਕ ਦੀ ਭਾਸ਼ਾ ਜਾਣਦਾ ਉਹ, ਜੋ ਉਹਦੇ ਮਨ ਵਿੱਚ ਹੈ ਉਹਨੂੰ ਬੁੱਝ ਲੈਂਦਾ ਹਰ ਇੱਕ। ਕੌਣ ਨੇ? ਪਸ਼ੂ ਪੰਛੀ ਬਿਰਖ, ਸਾਰਿਆਂ ਦਾ ਅਲਾਓ ਜਾਣਦਾ ਔਰ ਬਿਨ ਬੋਲੇ ਹੀ ਜਾਣਦਾ। ਇਹ ਕਰਾਮਾਤ ਆਦਮੀ 'ਚ ਨਹੀਂ ਹੁੰਦੀ, ਚਾਹੇ ਭਗਤ ਵੀ ਹੋਵੇ। ਜੇ ਕੋਈ ਮੰਨਦਾ ਤਾਂ ਝੂਠ ਹੈ ਬਿਲਕੁਲ, ਕਿਉਂਕਿ ਫੇਰ ਤਾਂ ਉਹਦੀ ਵਡਿਆਈ ਪਰਮੇਸ਼ਰ ਵਾਲੀ ਹੋ ਜੂ ਆਦਮੀ ਦੀ, ਫਿਰ ਤਾਂ ਆਦਮੀ ਦੀ ਵਡਿਆਈ ਪਰਮੇਸ਼ਰ ਵਾਲੀ ਹੋ ਜੂਗੀ, ਫਿਰ ਉਹਦੀ ਵੱਡੀ ਵਡਿਆਈ ਤਾਂ ਰਹੀ ਨਾ। ਵੱਡੀ ਵਡਿਆਈ ਉਹਦੀ ਹੋਈ ਹੈ, ਪਾਰਲੀਮੈਂਟ ਦੀ ਵੱਡੀ ਵਡਿਆਈ ਹੈ, ਸੱਚਖੰਡ ਦੀ ਵੱਡੀ ਵਡਿਆਈ ਹੈ, ਵੱਡੀ ਵਡਿਆਈ ਉਹਦੀ ਰਹੂਗੀ। ਜਾਣੇ
ਆਲਉ।
ਅਗਲੀ ਪੰਕਤੀ ਹੈ, ਵੱਡੀ ਵਡਿਆਈ ਬੁੱਝੇ ਸਭ ਭਾਉ।
ਵੱਡੀ ਵਡਿਆਈ ਬੁੱਝੈ ਸਭ ਭਾਉ।
ਸਾਰਿਆਂ ਦੀ ਅੰਦਰ ਦੀ ਭਾਵਨਾ ਵੀ ਜਾਣਦਾ, ਸਾਰਿਆਂ ਦੇ ਅੰਦਰ ਉਹਨੂੰ ਕਾਹਦੀ ਲੋੜ ਹੈ, ਭੁੱਖ ਹੈ, ਉਹ ਵੀ ਜਾਣਦਾ। ਭਾਉ ਤਾਂ ਭੁੱਖੇ ਹੁੰਦੀ ਹੈ, ਕਿਹੜੀ ਚੀਜ਼ ਦੀ ਇਹਨੂੰ ਭੁੱਖ ਹੈ ਉਹ ਜਾਣਦਾ। ਮਾਇਆ ਦੀ ਭੁੱਖ ਹੈ, ਨਾਮ ਦੀ ਭੁੱਖ ਹੈ, ਕਾਹਦੀ ਭੁੱਖ ਹੈ, ਸਭ ਜਾਣਦਾ। ਹਾਂ,
ਵੱਡੀ ਵਡਿਆਈ ਜਾਂ ਪੁੱਛ ਨ ਦਾਤ।
ਔਰ ਇੱਕ ਵਡਿਆਈ ਹੋਰ ਵੀ ਇਸ ਗੱਲੋਂ ਉਹਦੀ ਵੱਡੀ ਹੈ ਕਿ ਜੇ ਕਿਸੇ ਨੂੰ ਦਾਤ ਦਿੰਦਾ ਹੈ, ਕਿਸੇ ਨਾਲ ਸਲਾਹ ਮਸ਼ਵਰਾ ਨਹੀਂ ਕਰਦਾ ਗੁਆਂਢੀ ਨਾਲ, ਉਹਦੇ ਖਿਲਾਫ ਬੰਦੇ ਹੋਣ ਫਰਜ਼ ਕੀਤਾ ਕੁਛ, ਉਹ ਚਾਹੁੰਦੇ ਹੋਣ ਵੀ ਇੱਧਰ ਮੀਂਹ ਨਾ ਪਵੇ ਤਾਂ ਇੱਧਰ ਪੈ ਜਾਵੇ, ਉਹ ਜਿੱਥੇ ਮਰਜ਼ੀ ਉੱਥੇ ਪਾ ਦਿੰਦਾ, ਪੁੱਛਦਾ ਨਹੀਂ ਕਿਸੇ ਨੂੰ ਵੀ ਭਾਈ ਵੱਟ ਨਾ ਵੱਟ ਛੱਡ ਜਾਂਦਾ। ਜਿਹਨੂੰ ਦਾਤ ਕੋਈ ਵੀ ਦੇਣੀ ਹੈ, ਕਿਸੇ ਦੀ ਸਲਾਹ ਲੈਣ ਦੀ ਲੋੜ ਨਹੀਂ ਉਹਨੂੰ, ਨਾ ਪੁੱਛ ਦੇਣ ਵੇਲੇ ਪੁੱਛਦਾ, ਨਾ ਲੈਣ ਵੇਲੇ ਪੁੱਛਦਾ, ਜਿਹਨੂੰ ਮਰਜ਼ੀ ਦੇ ਦਿੰਦਾ, ਜਿਹਨੂੰ ਮਰਜ਼ੀ ਲੈ ਲੈਂਦਾ। ਪੁੱਛਣਾ ਦਾਤ, ਉਹਨੂੰ ਪੁੱਛਣਾ ਨਹੀਂ ਪੈਂਦਾ ਕਿਸੇ ਨੂੰ, ਉਹ ਕਿਸੇ ਤੇ ਨਿਰਭਰ ਨਹੀਂ ਹੈ, ਜੇ ਚਾਹੁੰਦਾ ਹੋ ਜਾਂਦਾ। ਹਾਂਜੀ,
ਵੱਡੀ ਵਡਿਆਈ ਜਾਂ ਆਪੇ ਆਪ।
ਇਸ ਕਰਕੇ ਵੀ ਵੱਡੀ ਵਡਿਆਈ ਹੈ ਕਿ ਕਿਸੇ ਦੇ ਉੱਤੇ ਉਹ ਡਿਪੈਂਡੈਂਟ ਨਹੀਂ ਹੈ, ਆਪਣੇ ਆਪ ਤੇ ਡਿਪੈਂਡੈਂਟ ਹੈ, ਕਿਸੇ ਤੇ ਡਿਪੈਂਡੈਂਟ ਨਹੀਂ ਹੈ, ਉਹਨੂੰ ਕਿਸੇ ਦੀ ਲੋੜ ਨਹੀਂ ਹੈ, ਆਪੇ ਆਪ ਹਰ ਚੀਜ਼ ਦਾ ਮਾਲਕ ਹੈ, ਉਹਨੂੰ ਜਿਹੜੀ ਲੋੜ ਹੈ ਉਹਦੇ ਕੋਲ ਹੈ ਸਭ। ਆਪੇ ਆਪ ਦਾ ਮਤਲਬ ਹੈ ਉਹ ਕਿਸੇ ਤੇ ਵੀ ਡਿਪੈਂਡੈਂਟ ਨਹੀਂ, ਕਿਸੇ ਪੱਖੋਂ ਕਿਸੇ ਤੇ ਡਿਪੈਂਡੈਂਟ ਹੈ ਹੀ ਨਹੀਂ, ਇੰਡੀਪੈਂਡੈਂਟ ਹੈ, ਕੋਈ ਕਿਸੇ ਦੇ ਦਬਾਅ ਹੇਠ ਨਹੀਂ ਹੈ। ਤਾਂ ਹੀ ਤਾਂ ਪੁੱਛਣਾ ਦਾਤ, ਪੁੱਛ ਕੇ ਨਹੀਂ ਦਿੰਦਾ, ਕੋਈ ਕਿਸੇ ਦੀ ਸਿਫਾਰਸ਼ ਨਹੀਂ ਹੈ। ਇਹ ਜਿਹੀਆਂ ਗੱਲਾਂ ਲਿਖੀਆਂ ਹੋਈਆਂ ਨੇ ਸ਼ਾਸਤਰਾਂ 'ਚ, ਸਿਫਾਰਸ਼ਾਂ ਵਾਲੀਆਂ। ਸੰਤ ਹੁਣ ਵੀ ਕਹਿੰਦੇ ਨੇ, ਅਰਦਾਸ ਕਰਾਉਂਦੇ ਨੇ ਲੋਕ ਸੰਤਾਂ ਤੋਂ, ਇਹ ਸਭ ਭੁਲੇਖੇ ਪਾਏ ਹੋਏ ਨੇ, ਉਹਨਾਂ ਦੇ ਭੁਲੇਖਿਆਂ ਦੇ ਖਿਲਾਫ ਗੱਲ ਹੈ ਇਹ ਵੀ ਦਾਤ ਕਿਸੇ ਨੂੰ ਪੁੱਛ ਕੇ ਨਹੀਂ ਦੇਣੀ, ਇਸ ਕਰਕੇ ਕਿਸੇ ਕੋਲ ਜਾਣ ਦੀ ਲੋੜ ਨਹੀਂ ਵੀ ਸਾਨੂੰ ਆਹ ਦਾਤ ਚਾਹੀਦੀ ਹੈ, ਕਿਸੇ ਤੇ ਅਰਦਾਸ ਕਰਾਉਣ ਦੀ ਲੋੜ ਨਹੀਂ। ਪਰ ਲੋਕ ਕਰਾਉਂਦੇ ਨੇ, ਇਹ ਠੱਗ ਸੰਤ ਕਰਦੇ ਨੇ। ਉਹ ਇਹ ਨਹੀਂ ਕਹਿੰਦੇ ਵੀ ਸਾਡਾ ਅਸੀਂ ਭਾਈ ਅਸੀਂ ਨਹੀਂ ਕਰਨੀ ਅਰਦਾਸ, ਮੰਗਣੀ ਤਾਂ ਪਹਿਲੀ ਤਾਂ ਗੱਲ ਹੈ ਜਿਹੜਾ ਆਦਮੀ ਆਪਣੇ ਵਾਸਤੇ ਆਪ ਨਹੀਂ ਮੰਗਦਾ, ਜੇ ਅੱਵਲ ਤਾਂ ਲੋੜ ਹੀ ਨਹੀਂ ਮੰਗਣ ਦੀ, Bin tudh hor je mangna ਸਿਰ ਦੁੱਖਾਂ ਕੇ ਦੁੱਖ। ਪਰ ਜੇ ਕੋਈ ਮੰਗਦਾ ਵੀ ਹੈ ਫਿਰ ਆਪ ਕਿਉਂ ਨਹੀਂ ਮੰਗਦਾ?
ਉਹ ਸਾਈਕਲ ਮੈਨੂੰ ਚਾਹੀਦਾ, ਮੈਂ ਕਹਾਂ ਵੀ ਉਹ ਤੇ ਮੈਂ ਤਾਂ ਮੰਗਣ ਜਾਣਾ ਨਹੀਂ, ਵੀ ਤੂੰ ਲਿਆ ਦੇ। ਵੀ ਉਹਨਾਂ ਦੇ ਘਰ ਮੈਂ ਤਾਂ ਜਾਣਾ ਨਹੀਂ ਮੰਗਣ, ਮੈਂ ਛੋਟਾ ਹੋਊਗਾ ਜੇ ਮੰਗੂਗਾ ਜਾ ਕੇ, ਤੂੰ ਮੈਨੂੰ ਲਿਆ ਦੇ ਮੰਗ ਕੇ। ਆ ਤੂੰ ਕਹਿ ਦੇ ਉਹਨੂੰ ਸਾਈਕਲ ਚਾਹੀਦਾ ਕਿ ਤੂੰ ਅਫਸਰ ਹੈ, ਵੀ ਤੈਨੂੰ ਸੁਨੇਹਾ ਦੇ ਦੇਵੇ ਤੇਰਾ ਜਾ ਕੇ, ਤੂੰ ਤਾਂ ਵੱਡਾ ਹੋਇਆ ਪਰਮੇਸ਼ਰ ਨੂੰ। ਫਿਰ ਇਹ ਵੀ ਹੰਕਾਰ ਦਾ ਪ੍ਰਤੀਕ ਹੈ। ਤੂੰ ਨਹੀਂ ਮੰਗਦਾ, ਤੂੰ ਹੰਕਾਰੀ ਹੈ। ਫਿਰ ਉਹ ਜਿਹੜਾ ਲੈ ਕੇ ਦਿੰਦਾ ਮੂਰਖ ਹੈ, ਜਿਹੜਾ ਸਿਫਾਰਸ਼ ਕਰਦਾ ਮੂਰਖ ਹੈ। ਇੱਥੇ ਹੀ ਹੈ, ਉਹ ਹੰਕਾਰੀ ਆ, ਮੂਰਖ ਹੈ। ਉਹ ਹੰਕਾਰੀ ਹੈ ਤਾਂ ਹੀ ਤਾਂ ਉਹਨੂੰ ਸੌ ਰੁਪਈਆ ਫੜਾਉਂਦਾ ਵੀ ਤੂੰ ਮੰਗ ਕੇ ਦੇ, ਅਰਦਾਸ ਕਰਾਉਂਦਾ ਸੌ ਰੁਪਈਆ ਦੇ ਕੇ, ਹੰਕਾਰੀ ਹੈ ਨਾ ਵੀ ਤੂੰ ਲੈ ਨੋਟ ਮੰਗ ਤੂੰ। ਉਹ ਹੰਕਾਰੀ ਆ, ਮੂਰਖ ਹੈ, ਲੋਭੀ ਹੈ, ਉਹਨੂੰ ਸੌ ਰੁਪਈਆ ਮਿਲਦਾ। ਮਿਲਦਾ ਕਿਸੇ ਨੂੰ ਕੁਝ ਵੀ ਨਹੀਂ, ਮਿਲਦਾ ਕਿਸੇ ਨੂੰ ਕੀ ਹੈ? ਜੇ ਕਿਸੇ ਨੂੰ ਮਿਲਦਾ ਹੁੰਦਾ ਤਾਂ ਆਹ ਗੁਰਦੁਆਰੇ ਮਿਲ ਜਾਂਦੇ, ਸੇਵਾ ਸੰਭਾਲ ਜਿਹੜੀ ਹੈ ਗੋਲ ਕੇ ਮਿਲ ਜਾਂਦੀ ਪਾਕਿਸਤਾਨ ਦੇ ਗੁਰਦੁਆਰਿਆਂ ਦੀ, ਉਹ ਤਾਂ ਮਿਲੀ ਨਹੀਂ ਉਹਨਾਂ ਨੂੰ, ਚਾਲੀ ਸਾਲ ਹੋ ਗਏ, ਹੋਰ ਕੀ ਮਿਲਣਾ? ਉਹ ਲੋਕ ਫਿਰ ਨਹੀਂ ਸਮਝਦੇ, ਲੋਭੀ ਨਹੀਂ ਸਮਝਦੇ ਹੁੰਦੇ, ਲੋਭੀ ਨਹੀਂ ਸਮਝਦੇ ਹੁੰਦੇ ਇਹਨਾਂ ਗੱਲਾਂ ਨੂੰ, ਉਸੇ ਰਾਹ ਚਲੇ ਜਾਂਦੇ ਨੇ।
ਨਾਨਕ ਕਾਰ ਨ ਕਥਨੀ ਜਾਏ,
ਨਾਨਕ ਕਾਰ ਨਾ ਕਥਨੀ ਜਾਏ।
ਕੀਤਾ ਕਰਨਾ ਸਰਬ ਰਜਾਏ।
ਨਾਨਕ ਕਹਿੰਦਾ ਉਹਦੀ ਜਿਹੜੀ ਕਾਰ ਹੈ, ਜੋ ਕੁਝ ਕਰ ਰਿਹਾ ਹੈ, ਇਹ ਕਥਨ ਤੋਂ ਪਰੇ ਹੀ ਹੈ। ਕਾਰ ਕਥਨ ਦੀ ਲੋੜ ਵੀ ਹੈ ਨਹੀਂ। ਥੋੜਾ ਜਿਹਾ ਐਵੇਂ ਨਮੂਨਾ ਜਿਹਾ ਦਿਖਾਇਆ ਕਾਰ ਦਾ, ਐਵੇਂ ਥੋੜਾ ਜਿਹਾ ਗਿਆਨ ਕਰਾਤਾ, ਕਾਰ ਕਥਨ ਦੀ ਲੋੜ ਨਹੀਂ ਸਾਨੂੰ, ਕਥਨੀ ਨਹੀਂ ਜਾ ਸਕਦੀ। ਫਿਰ ਕਥ ਕੇ ਵੀ ਕੀ ਕਰਾਂਗੇ? ਕਾਰ ਕਥਨ ਨਾਲ ਆਪਣਾ ਆਪ ਨਹੀਂ ਪਛਾਣ ਹੋਣਾ। ਕਾਰ ਨਾ ਕਥਨੀ ਜਾਏ, ਕੀਤਾ ਕਰਨਾ ਜੋ ਕੀਤਾ ਹੁਣ ਤੱਕ ਹੋ ਚੁੱਕਿਆ, ਔਰ ਜੋ ਉਹਨੇ ਕਰਨਾ ਹੈ ਅੱਗੇ ਨੂੰ, ਉਹਦੀ ਰਜ਼ਾ ਦੇ ਬਿਨਾਂ ਨਹੀਂ ਹੋ ਸਕਦਾ।
ਸਰਬ ਰਜਾਏ
ਜੋ ਉਹਨੇ ਕਰਨਾ ਜਾਂ ਕਰ ਚੁੱਕਿਆ ਉਹਦੀ ਰਜ਼ਾ 'ਚ ਹੋਇਆ, ਹੋਰ ਕਿਸੇ ਦਾ ਕੋਈ ਦਖਲ ਨਹੀਂ। ਸਰਬ ਰਜ਼ਾ ਹੈ, ਸਾਰਾ ਉਹਦੀ ਰਜ਼ਾ 'ਚ ਹੈ।
ਰਜਾਏ।
ਕਰਨਾ ਜੋ ਕਰਨਾ ਹੈ ਜਿਹੜਾ, ਇਹ ਨਾ ਕੋਈ ਕਹੇ ਵੀ ਕੱਲ੍ਹ ਨੂੰ ਖਾਨੀ ਇਹ ਗੱਲ ਬਦਲ ਜੂਗੀ। ਆਉਣ ਵਾਲੇ ਸਮੇਂ 'ਚ ਵੀ ਉਹਦਾ ਕੀਤਾ ਹੋਊਗਾ, ਪਿੱਛੇ ਵੀ ਉਹਦਾ ਹੀ ਕੀਤਾ ਹੋਇਆ।
ਮਹੱਲਾ ਦੂਜਾ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ।
ਇਹ ਜੱਗ ਸੱਚੇ ਕੀ ਹੈ ਕੋਠੜੀ। ਜਿਹੜਾ ਜੱਗ ਹੈ, ਸੱਚੇ ਨੇ ਆਪਣੇ ਵਾਸਤੇ ਕੋਠੜੀ ਬਣਾਈ ਹੈ। ਸੱਚਾ ਕੌਣ ਹੈ? ਸੱਚਾ ਜਿਹੜਾ ਹਮੇਸ਼ਾ ਰਹਿੰਦਾ ਹੈ। ਆਤਮਾ ਸੱਚ ਸਰੂਪ ਹੈ।
ਆਤਮਾ ਵਾਸਤੇ ਕੋਠੜੀ ਬਣਾਈ ਹੈ, ਘਰ ਬਣਾਇਆ, ਐਸੇ ਗ੍ਰਹਿ ਹਮ ਬਹੁਤ ਬਸਾਏ। ਸਰੀਰ ਜੱਗ ਹੁੰਦਾ, ਜਿਹੜਾ ਸਰੀਰ ਹੈ ਨਾ, ਜੱਗ ਕਹਿੰਦੇ ਨੇ ਇਹਨੂੰ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿਸ਼ਵਾਸ, ਇਹਦੇ ਵਿੱਚ ਸੱਚਾ ਵਸਦਾ ਹੈ, ਸੱਚਾ ਇਹਦੇ ਵਿੱਚ ਵਸਦਾ ਹੈ, ਸੱਚੇ ਕਾ ਵਿਸ਼ਵਾਸ ਹੈ।
ਸੱਚੇ ਕਾ ਵਿੱਚ ਵਾਸ। ਇਕਨਾ ਹੁਕਮ ਸਮਾਏ ਲਏ, ਇਕਨਾ ਹੁਕਮੇ ਕਰੇ ਵਿਨਾਸ਼।
ਇੱਕ ਵਾਰ ਇੱਕ ਨਾ ਹੁਕਮ ਸਮਾਏ ਲਏ, ਕੁਛ ਐਸੇ ਨੇ ਜਿਨ੍ਹਾਂ ਨੂੰ ਹੁਕਮ ਆਪਣੇ ਵਿੱਚ ਸਮਾ ਲੈਂਦਾ ਹੈ। ਹੁਕਮ 'ਚ ਕੋਈ ਧੱਕੇ ਨਾਲ ਨਹੀਂ ਸਮਾ ਸਕਦਾ। ਇੱਕ ਨਾ ਹੁਕਮ ਹੀ ਸਮਾਏ ਲਏ,
ਇਕਨਾ ਹੁਕਮੀ ਸਮਾਏ ਲਏ,
ਹਾਂ, ਆਪਣੇ ਹੁਕਮ ਦੁਆਰਾ ਇੱਕ ਨੂੰ ਉਹਨਾਂ ਨੇ ਸੱਚਖੰਡ 'ਚ ਜਿਉਂਦਿਆਂ ਨੂੰ ਸੱਚਖੰਡ 'ਚ ਲੈ ਗਿਆ। ਐਵੇਂ ਲੱਗਦਾ ਆਪਾਂ ਨੂੰ ਵੀ ਉਹ ਦੇਹ ਕਰਕੇ ਹੈਗੇ ਨੇ, ਉਹ ਦੇਹ 'ਚ ਹੁੰਦੇ ਹੋਏ ਵੀ ਸੱਚਖੰਡ ਸੱਚ ਨਾਲ ਜੁੜਿਆ ਹੋਇਆ ਸੱਚਖੰਡ ਦੇ ਵਿੱਚ।
ਇਕਨਾ ਹੁਕਮੇ ਕਰੇ ਵਿਨਾਸ਼।
ਇੱਕ ਨਾ ਦਾ ਹੁਕਮ ਨਾਲ ਵਿਨਾਸ਼ ਹੋ ਰਿਹਾ। ਵਿਨਾਸ਼ ਕਾਹਦਾ ਹੋ ਰਿਹਾ? ਵਿਨਾਸ਼ ਅਕਲ ਦਾ ਹੋ ਰਿਹਾ ਉਹਨਾਂ ਦੀ ਦਾ ਉਹਨਾਂ ਦੀ ਅਕਲ ਦਾ ਵਿਨਾਸ਼ ਹੋ ਰਿਹਾ। ਜਿਹੜੇ ਪੁੱਠੇ ਰਾਹ ਪਏ ਹੋਏ ਨੇ ਨਾ, ਉਹਨਾਂ ਦੀ ਬੁੱਧੀ ਭ੍ਰਸ਼ਟ ਹੋ ਰਹੀ ਹੈ। ਜਿਹੜੇ ਬੜੇ ਬੜੇ ਸੰਤ ਬਣੇ ਫਿਰਦੇ ਨੇ, ਬੁੱਧੀ ਭ੍ਰਸ਼ਟ ਹੋ ਰਹੀ ਹੈ। ਗਾਹਾਂ ਵਾਸਤੇ ਬਹੁਤ ਔਖੇ ਚੜੇ ਨੇ ਚੜ੍ਹਾਈ ਤੱਕ। ਜੋ ਹੁਣ ਕਰ ਰਹੇ ਨੇ, ਬੁੱਧੀ ਭ੍ਰਸ਼ਟ ਹੋ ਰਹੀ ਹੈ ਹੁਣ ਉਹਨਾਂ ਦੀ, ਧਿਆਨ ਰੱਖ ਲੈਣਾ। ਜਿਹੜਾ ਉੱਪਰ ਚੜ੍ਹ ਕੇ ਥੱਲੇ ਨੂੰ ਝਾਕਣ ਲੱਗ ਜੇ ਨਾ, ਉੱਪਰ ਚੜ੍ਹ ਕੇ ਉੱਪਰ ਨੂੰ ਝਾਕਣਾ ਚਾਹੀਦਾ, ਥੱਲੇ ਨੂੰ ਨਹੀਂ ਝਾਕਣਾ ਚਾਹੀਦਾ। ਮੇਰੀ ਕਿੰਨੀ ਮੰਜ਼ਿਲ ਰਹਿ ਗਈ ਇਹ ਦੇਖਣਾ ਚਾਹੀਦਾ। ਇੱਕ ਤਾਂ ਇਹ ਹੈ, ਥੱਲੇ ਨੂੰ ਜਿਹੜਾ ਝਾਕੂ, ਦੇਖੋ ਮੇਰੇ ਥੱਲੇ ਕਿੰਨੇ ਨੇ। ਜਿਹੜਾ ਥੱਲੇ ਨੂੰ ਝਾਕੂ, ਉਹਨੂੰ ਆਪ ਤੋਂ ਉੱਚਾ ਕੋਈ ਨਹੀਂ ਲੱਗਦਾ, ਆਪੇ ਫਿਰ ਉੱਚਾ ਤਾਂ ਥੱਲੇ ਨੂੰ ਝਾਕਦਾ ਉਹ। ਜਿਹੜਾ ਥੱਲੇ ਨੂੰ ਝਾਕਦਾ ਸਭ ਤੋਂ ਉੱਚਾ ਆਪ ਹੁੰਦਾ ਉਹ। ਕਿਤੋਂ ਝਾਕਣ ਲੱਗ ਜਾਓ ਉੱਚਾ ਤੁਸੀਂ, ਜਾਂ ਉੱਤੇ ਨੂੰ ਝਾਕੋਗੇ ਸਾਰੇ ਆਪ ਤੋਂ ਉੱਚੇ ਹੀ ਲੱਗਦੇ ਨੇ, ਥੱਲੇ ਵਾਲੇ ਦੀਂਦੇ ਹੀ ਨਹੀਂ, ਥੱਲੇ ਵਾਲੇ ਨਹੀਂ ਦੇਖੀਦੇ ਹੁੰਦੇ। ਅਗਾਂਹ ਕੋ ਤਰਾਂਗ ਪਾਛੇ ਫੇਰ ਨਾ ਮੋਢੜਾ, ਥੱਲੇ ਨੂੰ ਨਹੀਂ ਝਾਕੀਦਾ ਹੁੰਦਾ, ਪਿੱਛੇ ਨੂੰ ਨਹੀਂ ਦੇਖੀਦਾ। ਜਿਹੜਾ ਸਫ਼ਰ ਤੈਅ ਕਰ ਲਿਆ, ਜਿਹੜਾ ਸਫ਼ਰ ਤੈਅ ਕਰ ਲਿਆ ਉਹਦੇ ਪਿੱਛੇ ਮੁੜ ਕੇ ਨਹੀਂ ਦੇਖੀਦਾ ਹੁੰਦਾ, ਅੱਗੇ ਨੂੰ ਚੱਲੋ। ਜੇ ਚੜ੍ਹਾਈ ਚੜ੍ਹਦੇ ਹੋ ਤਾਂ ਵੀ ਅੱਗੇ ਨੂੰ ਚੱਲੋ, ਉੱਤੇ ਨੂੰ ਚੱਲੋ। ਉੱਤੇ ਦਾ ਸਫ਼ਰ ਛੱਡਤਾ ਸੰਤਾਂ ਨੇ, ਇਹਨਾਂ ਨੇ ਪਖੰਡਵਾਦ ਫੜ ਲਿਆ।
ਕਬੀਰ ਚੇਲੇ ਬਹੁ ਕੀਏ, ਕੇਸੋ ਕੀਓ ਨ ਮੀਤ, ਚਾਲੇ ਤਿਆਰ ਮਿਲਣ ਕੋ ਵਿੱਚੇ ਅਟਕਿਆ ਚੀਤ। ਅਟਕ ਗਿਆ ਚਿੱਤ, ਅੱਗੇ ਨੂੰ ਜਾਣ ਤੇ ਚਿੱਤ ਅਟਕ ਗਿਆ, ਥੱਲੇ ਝਾਕਣ ਲੱਗੇ ਚੇਲੇ ਕਿੰਨੇ ਨੇ। ਆਸਾਰਾਮ ਉਹ ਨਹੀਂ ਉਹੀ ਨੇ, ਹੋਰ ਹੋਰ ਕੀ ਹੈ? ਰੋਈ ਜਾਣ, ਰੋਂਦੇ ਫਿਰੀ ਜਾਣ, ਕੀ ਫਰਕ ਪੈਂਦਾ? ਜੋ ਸੱਚ ਸੀ ਪ੍ਰਗਟ ਹੋ ਗਿਆ, ਜੋ ਸੱਚ ਸੀ ਪ੍ਰਗਟ ਹੋ ਗਿਆ, ਸੱਚ ਦਾ ਪ੍ਰਗਟ ਹੋਏ ਜਾਣਾ। ਜੋ ਅਸਲੀ ਸੀ ਬਾਹਰ ਆ ਗਈ।